Live Bharat ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਇਸ ਵੇਲੇ ਗਿਣਤੀ ਦੇ ਵਿੱਚ ਕਾਂਗਰਸੀ ਸਮਰਥਨ ਦੇ ਵਿੱਚ, ਉਹਨਾਂ ਦੀ ਸਪੋਰਟ ਦੇ ਵਿੱਚ, GurjeetSinghAujla ਦੀ ਸਪੋਰਟ ਦੇ ਵਿੱਚ ਕਾਂਗਰਸੀ ਜਿਹੜੇ ਸਮਰਥਕ ਹੈ ਉਹ ਇਕੱਠੇ ਹੋਏ ਹਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ ਰੇਲਵੇ ਸਟੇਸ਼ਨ, ਜਿੱਥੇ ਕਿ GurjeetSinghAujla ਅੱਜ ਐਮਪੀ ਤੋਂ ਤੀਸਰੀ ਵਾਰ ਟਿਕਟ ਲੈ ਕੇ, ਕਾਂਗਰਸ ਤੋਂ ਐਮਪੀ ਦੀ ਟਿਕਟ ਤੀਸਰੀ ਵਾਰ ਮਿਲ ਚੁੱਕੀ ਹੈ ਤੇ ਹੁਣ ਤੀਸਰੀ ਵਾਰ ਅੰਮ੍ਰਿਤਸਰ ਦੀ ਐਮਪੀ ਦੀ ਕਮਾਨ ਦੇ ਲਈ ਦੁਬਾਰਾ ਲੋਕ ਸਭਾ ਚੁਣਾਵ ਦੇ ਲਈ ਹੁਣ ਤਿਆਰੀ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਕੱਠ ਤੇ ਸਮਰਥਨ ਕਿਸ ਤਰ੍ਹਾਂ ਬਹੁਤ ਵੱਡਾ, ਬਹੁਤ ਵੱਡਾ ਸਮਰਥਨ ਜਿਹੜਾ ਦਿਖਾਈ ਦੇ ਰਿਹਾ। ਤੇ ਹਾਂਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਆਏ ਇੱਥੇ?
ਮੈਨੂੰ ਜੀ ਤਕਰੀਬਨ ਘੰਟਾ ਇੱਕ ਘੰਟਾ ਹੋ ਗਿਆ ਜੀ ਆਏ ਨੂੰ।
ਕੀ ਲੱਗਦਾ ਉਹਨਾਂ ਦੇ ਟਿਕਟ ਲੈ ਕੇ ਅੰਮ੍ਰਿਤਸਰ ਆਉਣ ਨਾਲ ਜਿੱਤ ਕਿੰਨੀ ਕੀ ਪੱਕੀ ਹੋ ਗਈ ਆ ਭੀੜ ਦੇਖ ਕੇ?
ਦੇਖੋ ਜੀ, ਜਿੱਤ ਤੇ ਉਹਨਾਂ ਦੀ ਪਹਿਲਾਂ ਹੀ ਪੱਕੀ ਸੀ, ਟਿਕਟ ਅਨਾਉਂਸ ਹੋਣ ਦੀ ਦੇਰ ਸੀ, ਕਿਉਂਕਿ ਇੱਕ ਐਵੇਂ ਦਾ ਐਮਪੀ ਜਿਹੜਾ ਲੋਕਾਂ 'ਚ ਵਿਚਰਿਆ ਹੋਇਆ ਹੈ, ਹਰ ਮੁੱਦਾ ਇਹਨੇ ਅੰਮ੍ਰਿਤਸਰ ਦਾ ਚੁੱਕਿਆ ਹੈ, ਉੱਥੇ ਪਾਰਲੀਮੈਂਟ ਦੇ ਵਿੱਚ ਚੁੱਕਿਆ ਹੈ। ਇਸ ਐਵੇਂ ਦਾ ਐਮਪੀ ਐਮਪੀ ਨਹੀਂ ਹੈ, ਇਹ ਲੋਕਾਂ ਦਾ ਪਰਿਵਾਰ ਹੈ, ਐਵੇਂ ਦਾ ਇਨਸਾਨ ਹੈ, ਲੋਕਾਂ ਦਾ ਜ਼ਮੀਨ ਲੈਵਲ ਤੇ ਮਿਲਦੇ ਲੋਕਾਂ 'ਚ।
ਜੀ, ਜ਼ਮੀਨ ਲੈਵਲ ਤੇ ਵਿਚਰਦੇ ਹੋਏ ਐਮਪੀ, ਜਿਨ੍ਹਾਂ ਤੇ ਫੁੱਲਾਂ ਦੀ ਵਰਖਾ ਕਰਕੇ ਇਸ ਵੇਲੇ ਉਹਨਾਂ ਦਾ ਸਵਾਗਤ ਕੀਤਾ ਜਾ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਤੇ, ਫੁੱਲਾਂ ਦੀ ਵਰਖਾ ਕਰਕੇ GurjeetSinghAujla, ਅੰਮ੍ਰਿਤਸਰ ਦੇ ਐਮਪੀ GurjeetSinghAujla, ਜੋ ਕਿ ਇਸ ਵੇਲੇ ਆਪਣੇ ਸਮਰਥਕਾਂ ਵਿੱਚ ਫੁੱਲਾਂ ਦੀ ਵਰਸ਼ਾ ਕੀਤੀ ਜਾ ਰਹੀ ਹੈ। ਬਹੁਤ ਜ਼ਿਆਦਾ ਭੀੜ, ਭਾਰੀ ਮਾਤਰਾ ਦੇ ਵਿੱਚ, ਜਿਹੜੇ ਕਿ ਭਾਰੀ ਸੰਖਿਆ ਦੇ ਵਿੱਚ ਉਹਨਾਂ ਦੇ ਸਮਰਥਕ ਇਸ ਵੇਲੇ ਪਲੇਟਫਾਰਮ ਨੰਬਰ 1 ਅੰਮ੍ਰਿਤਸਰ ਤੇ ਪਹੁੰਚੇ ਹੋਏ ਹਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸਵਾਗਤ ਕੀਤਾ ਜਾ ਰਿਹਾ ਹੈ। ਇਸ ਵੇਲੇ GurjeetSinghAujla ਦਾ ਸਵਾਗਤ ਕੀਤਾ ਜਾ ਰਿਹਾ ਹੈ ਤੇ ਬਹੁਤ ਹੀ ਜ਼ਿਆਦਾ ਇੱਥੇ ਰਸ਼ ਜੋ ਕਿ ਦੇਖਣ ਨੂੰ ਮਿਲ ਰਿਹਾ ਹੈ। ਤਸਵੀਰਾਂ ਬਿਆਨ ਕਰਦੀਆਂ ਹਨ ਕਿ ਉਹਨਾਂ ਦੇ ਸਮਰਥਕ ਤੇ ਉਹਨਾਂ ਦੇ ਮਿਲੀ ਟਿਕਟ ਦੇ ਵਿੱਚ ਕਾਂਗਰਸ ਤੋਂ ਸਾਰੇ ਇੱਥੇ ਮੌਜੂਦ ਹਨ। ਇਸ ਵੇਲੇ ਡਾਕਟਰ ਰਾਜਕੁਮਾਰ ਵੇਰਕਾ, ਵਿਕਾਸ ਸੋਨੀ, ਉਹ ਵੀ ਮੌਜੂਦ ਹਨ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ Live Bharat ਤੇ, ਭਾਰੀ ਰਸ਼ ਜੋ ਕਿ ਦੇਖਣ ਨੂੰ ਮਿਲ ਰਿਹਾ ਇਸ ਵੇਲੇ, ਬਹੁਤ ਜ਼ਿਆਦਾ ਸਮਰਥਕ। ਤਾਂ ਸੰਜੀਵ ਜੀ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਹੈ ਔਜਲਾ ਸਾਹਿਬ ਦਾ ਅੱਜ?
ਮੈਂ ਕਿਹਾ ਦੇਖੋ, ਸਾਰੀ ਕਾਂਗਰਸ ਕੀ ਸਾਰੇ ਸ਼ਹਿਰ 'ਚ ਇੰਨਾ ਜੋਸ਼ ਹੈ, ਇੰਨੀ ਉਮੀਦ ਹੈ, ਇੰਨੀ ਉਮੰਗ ਹੈ, ਇੰਨਾ ਹਿੰਮਤ ਹੈ ਕਿ ਬਸ ਲਹਿਰਾ ਬਹਿਰਾ ਦੇਖੋ ਕਿਸ ਤਰ੍ਹਾਂ ਸਮੁੰਦਰ ਲੋਕਾਂ ਦਾ ਆਇਆ ਹੋਇਆ। ਇਸੇ ਜੋਸ਼ ਨਾਲ ਹੀ ਮੈਂ ਸਮਝਦਾ ਵੀ ਘੱਟੋ ਘੱਟ 5 ਲੱਖ ਤੋਂ ਵੱਧ ਲੀਡ ਨਾਲ ਆਪਾਂ ਜਿੱਤਾਂਗੇ।
ਤੇ ਅੱਜ ਦਾ ਜੋਸ਼ ਜਿੱਤ ਦਾ ਰਸਤਾ ਦਿਖਾ ਰਿਹਾ ਸਾਹਿਬ।
ਬਿਲਕੁਲ ਜਿੱਤ ਦਾ ਰਸਤਾ ਦਿਖਾ ਰਿਹਾ ਜੀ।
ਇਹ ਸਨ ਸੰਜੀਵ ਅਰੋੜਾ ਜੀ, ਜੋ ਕਿ GurjeetSinghAujla ਦੇ ਸਵਾਗਤ ਦੇ ਵਿੱਚ ਆਏ ਹਨ। ਤੇ ਤਸਵੀਰਾਂ ਤੁਹਾਨੂੰ ਹੋਰ ਵੀ ਸਾਂਝੀ ਕਰਾਂਗੇ। ਸਾਡੇ ਨਾਲ ਹੋਰ ਵੀ ਸਮਰਥਕ ਹਨ ਜੋ ਕਿ ਇੱਥੇ ਸਰਦਾਰ GurjeetSinghAujla ਦੇ ਸਮਰਥਨ ਦੇ ਵਿੱਚ ਅੰਮ੍ਰਿਤਸਰ ਅੰਮ੍ਰਿਤਸਰ ਆਏ ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਬਹੁਤ ਭਾਰੀ ਮਾਤਰਾ 'ਚ ਰਸ਼, ਭਾਰੀ ਭੀੜ ਜਿਹੜੀ ਕਿ ਉਹਨਾਂ ਦੇ ਸਵਾਗਤ ਦੇ ਵਿੱਚ ਕਾਂਗਰਸੀ ਕੌਮੀ ਝੰਡੇ ਲੈ ਕੇ ਉਹਨਾਂ ਦਾ ਸਵਾਗਤ ਕਰਦੇ ਹੋਏ ਫੁੱਲਾਂ ਦੀ ਵਰਖਾ ਕੀਤੀ ਗਈ। ਆਪਣੇ ਆਪਣੇ ਜਿਹੜੇ ਆ ਸਮਰਥਕ ਆਪਣੇ ਢੰਗ ਨਾਲ ਉਹਨਾਂ ਦਾ ਸਵਾਗਤ ਕਰ ਰਹੇ ਹਨ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਵੱਡੀ ਲੀਡ ਤੋਂ ਜਿੱਤੇ ਸਨ GurjeetSinghAujla ਤੇ ਉਹਨਾਂ ਦੇ ਅੱਜ ਅੰਮ੍ਰਿਤਸਰ ਆਉਣ ਤੇ ਸਮਰਥਕਾਂ ਦਾ ਜੋਸ਼ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ। ਤੇ ਤੁਸੀਂ ਇੱਥੋਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ GurjeetSinghAujla ਜਿਹੜੇ ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡੇ ਲੀਡਰ ਦੇ ਰੂਪ ਵਿੱਚ, ਇੱਕ ਵੱਡੇ ਲੀਡਰ ਦੇ ਰੂਪ ਵਿੱਚ ਆਏ ਹਨ ਤੇ ਸਮਰਥਨ ਦੇ ਵਿੱਚ ਭਾਰੀ ਰਸ਼ ਤੁਸੀਂ ਦੇਖ ਸਕਦੇ ਹੋ ਤਸਵੀਰਾਂ Live Bharat 'ਚ ਬਹੁਤ ਜ਼ਿਆਦਾ। ਸਵਾਗਤ ਦੇ ਵਿੱਚ ਸੁਨੀਲ ਦੱਤੀ ਜੀ ਵੀ ਆਏ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਹਾਂਜੀ ਸਰ, ਕਿਸ ਤਰ੍ਹਾਂ ਲੱਗਦਾ ਕਿ ਤੀਸਰੀ ਵਾਰ ਟਿਕਟ ਲੈ ਕੇ ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਆਇਆ ਹੈ?
ਦੇਖ ਲਓ, ਇੰਨਾ ਕਦੀ ਜੋਸ਼ ਦੇਖਿਆ ਵਰਕਰਾਂ ਦੇ ਵਿੱਚ? ਤੁਹਾਡੇ ਸਾਹਮਣੇ ਹੀ ਆ। ਅੱਧੇ ਪੌਣੇ ਘੰਟੇ ਤੋਂ ਵੱਧ ਹੋ ਗਿਆ ਗੱਡੀ ਦੇ ਵਿੱਚ ਤੇ ਅਜੇ ਤੱਕ ਬਾਹਰ ਨਹੀਂ ਆਉਂਦੇ। ਦੇਖੋ, ਕਾਂਗਰਸ ਵਰਕਰ ਜਦੋਂ ਇਕੱਠਾ ਹੋ ਜਾਂਦਾ, ਫਿਰ ਸਾਰੇ ਹੀ ਨਦੀਆਂ ਦਰਿਆ ਪਾਰ ਕਰ ਲੈਂਦਾ। ਔਜਲਾ ਸਾਹਿਬ ਨਾਲ ਸਾਰੇ ਲੀਡਰ ਇਕੱਠੇ ਨੇ, ਵਰਕਰ ਇਕੱਠੇ ਨੇ ਔਰ ਇੱਕ ਇਤਿਹਾਸਿਕ ਜਿੱਤ ਹੋਏਗੀ ਇਸ ਵਾਰ ਦੀ।
ਇਹ ਜੋਸ਼ ਜਿਹੜਾ ਹੈ ਜਿੱਤ ਦਾ ਸੰਦੇਸ਼ ਹੈ।
ਜਿੱਤ ਦਾ ਸੰਦੇਸ਼, ਜਿੱਤ ਦਾ ਲਿਖੀ ਗਈ ਤੁਹਾਡੇ ਸਾਹਮਣੇ ਹੀ ਹੈ ਜੀ। ਜੋਸ਼ ਵੇਖੋ ਨਾ, ਜਿਨ੍ਹਾਂ ਨੇ ਇਲੈਕਸ਼ਨ ਲੜਨਾ ਉਹਨਾਂ ਦੇ ਜੋਸ਼ ਤੇ ਵੇਖੋ। ਪੁਲਿਸ ਡੰਡੇ ਮਾਰਨ ਤੱਕ ਜਾਣ ਦੀ ਤਾਂ ਦੁਨੀਆ ਜਗ੍ਹਾ ਨਹੀਂ ਮਿਲਣ ਦੀ। ਚਲੋ, ਖੁਸ਼ੀ ਦੀ ਗੱਲ ਹੈ ਕਿ ਅੱਜ ਹਿੰਦੁਸਤਾਨ ਦੇ ਇਲੈਕਸ਼ਨ ਦੇ ਵਿੱਚ ਕਾਂਗਰਸ ਪਾਰਟੀ ਇਲੈਕਸ਼ਨ ਜਿੱਤਣ, ਇੰਡੀਆ ਗਠਬੰਧਨ ਇਲੈਕਸ਼ਨ ਜਿੱਤਣ ਜਾ ਰਿਹਾ ਔਰ 2004 ਨੂੰ ਰਿਜ਼ਲਟ ਸਾਰੇ ਬਾਹਰ ਆ ਜਾਣ। 4 ਜੂਨ ਨੂੰ, ਸੌਰੀ, ਰਿਜ਼ਲਟ ਤੁਹਾਡੇ ਸਾਹਮਣੇ ਹੋਣਗੇ।
ਤੇ ਇਹ ਸਨ ਸਾਬਕਾ ਐਮਐਲਏ ਤੇ ਇਹਨਾਂ ਦੇ ਨਾਲ ਤਸਵੀਰਾਂ ਤੁਸੀਂ ਦੇਖ ਸਕਦੇ ਹੋ। GurjeetSinghAujla ਇਸ ਵੇਲੇ ਸਟੇਸ਼ਨ ਤੋਂ ਬਾਹਰ ਆ ਚੁੱਕੇ ਹਨ ਤੇ ਸਮਰਥਕਾਂ ਦੀ ਭਾਰੀ ਭੀੜ ਜਿਹੜੀ ਕਿ ਬਹੁਤ ਜ਼ਿਆਦਾ ਰਸ਼ ਇਸ ਵੇਲੇ ਦੇਖਣ ਨੂੰ ਮਿਲ ਰਿਹਾ। ਸਮਰਥਕਾਂ ਦੇ ਵਿੱਚ ਕਾਫੀ ਜੋਸ਼ ਦੇਖਣ ਨੂੰ ਮਿਲ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਸ ਵੇਲੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜੋ ਕਿ ਅੰਮ੍ਰਿਤਸਰ ਦੇ ਐਮਪੀ GurjeetSinghAujla ਜਿਹੜੇ ਕਿ ਅੰਮ੍ਰਿਤਸਰ ਆ ਚੁੱਕੇ ਹਨ ਤੇ ਦੁਬਾਰਾ ਫਿਰ ਤੀਸਰੀ ਵਾਰ ਅੰਮ੍ਰਿਤਸਰ ਤੋਂ ਐਮਪੀ ਦੀ ਟਿਕਟ ਲੈ ਕੇ ਤੇ ਤਸਵੀਰਾਂ ਸਾਂਝੀਆਂ ਕਰਦੇ ਹੋਏ Live Bharat 'ਚ।
ਦੀਪੂ ਭੂਆ ਦਾ ਭਰਾ ਫੁੱਲਾਂ ਨਾਲ ਹੀ ਆਉਣਾ ਵਾ। ਦੀਪੂ ਦੀ ਜਾਨ ਤਾਂ ਫੁੱਲਾਂ ਨਾਲ ਹੀ ਰਹਿਣੀ ਆ।
ਗੁਰੂ ਰਾਮਦਾਸ ਦੀ ਨਗਰੀ ਨੂੰ ਇਹ ਟਿਕਟ ਹੈ, ਇੱਥੋਂ ਦੇ ਪਵਿੱਤਰ ਸਰੋਵਰਾਂ ਨੂੰ ਟਿਕਟ ਹੈ, ਇੱਥੋਂ ਦੇ ਧਾਰਮਿਕ ਸਥਾਨਾਂ ਦੀ, ਇੱਥੋਂ ਦੀ ਸੰਗਤ ਦੀ ਟਿਕਟ ਹੈ। ਮੈਂ ਉਹਨਾਂ ਨੂੰ ਸਮਰਪਿਤ ਹਾਂ। ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ, ਮੈਂ ਅੰਮ੍ਰਿਤਸਰ ਦੀ ਲੋਕਲ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਦੀ ਸਹਿਮਤੀ ਦੇ ਨਾਲ ਇਹ ਪਰਿਵਾਰ ਦੇ ਉਮੀਦਵਾਰ ਤੋਂ ਰੱਖਿਆ। ਇਹ ਇਹਨਾਂ ਦੀ ਟਿਕਟ ਹੈ, ਵਰਕਰਾਂ ਦੀ।
ਇਸ ਵੇਲੇ ਸਾਡੇ ਨਾਲ ਸੁੱਖ ਔਜਲਾ ਜੀ ਵੀ ਮੌਜੂਦ ਹਨ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੇ ਕਿਸ ਤਰ੍ਹਾਂ ਲੱਗਦਾ ਕਿ ਇੰਨੀ ਭਾਰੀ ਮਾਤਰਾ ਦੇ ਵਿੱਚ ਜਿਹੜੇ ਸਮਰਥਕ ਅੱਜ ਆਏ ਹਨ ਸਵਾਗਤ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਅੰਮ੍ਰਿਤਸਰ ਵਾਸੀਆਂ ਦਾ, ਸਾਡੇ ਕਾਂਗਰਸ ਵਰਕਰ ਸਾਹਿਬਾਨ ਦਾ ਪਿਆਰ ਹੈ ਭਾਜੀ ਲਈ, ਹਮੇਸ਼ਾ ਪਿਆਰ ਕਰਦੇ ਆ ਤੇ ਉਹ ਸਾਨੂੰ ਬੜੀ ਖੁਸ਼ੀ ਹੁੰਦੀ ਜੋ ਇੰਨੀ ਵੱਡੀ ਸੰਖਿਆ 'ਚ ਲੋਕ ਆਪ ਮੁਹਾਰੇ ਆਏ ਆ ਐਂਡ ਸਾਡੀ ਜਿੱਤ ਦੇ ਵਿੱਚ ਇੱਕ ਅਹਿਮ ਕੜੀ ਆ, ਇਹ ਸ਼ੁਰੂਆਤ ਆ ਜਿਹੜਾ ਅੱਜ ਦਾ ਪਿਆਰ ਹੈ ਲੋਕਾਂ ਦਾ।
ਵਰਕਰਾਂ ਦਾ ਜੋਸ਼ ਜਿਹੜਾ ਹੈ, ਇਹ ਜਿੱਤ ਦੀ ਰਾਹ ਸੌਖੀ ਕਰ ਰਿਹਾ।
ਬਿਲਕੁਲ ਬਿਲਕੁਲ, ਨੈਚੁਰਲੀ ਵੇਖੋ, ਸਾਡੇ ਲਈ ਤੇ ਟੌਨਿਕ ਦਾ ਕੰਮ ਕਰਦਾ ਨਾ। ਅਸੀਂ ਪਹਿਲੇ ਦਿਨ ਅੰਮ੍ਰਿਤਸਰ ਦੀ ਧਰਤੀ ਤੇ ਪੈਰ ਰੱਖਣ ਦੇ ਟਿਕਟ ਮਿਲਣ ਤੋਂ ਬਾਅਦ ਤੇ ਤੁਹਾਨੂੰ ਲੋਕੀ ਹੱਥਾਂ ਤੇ ਚੁੱਕ ਲੈਣ, ਇਹ ਤੋਂ ਵੱਡਾ ਹੋਰ ਤੁਹਾਡੇ ਲਈ ਕੀ ਚਾਹੀਦਾ? ਪਰ ਪਰਮਾਤਮਾ ਦੀ ਬੜੀ ਵੱਡੀ ਦੇਣ ਆ ਵੀ ਵਰਕਰਾਂ ਦਾ ਪਿਆਰ ਆ, ਹਰ ਵਾਰੀ ਵੋਟਾਂ ਵਧਣ ਡੀਆਂ, ਵੋਟ ਪਰਸੈਂਟੇਜ ਵਧਣ ਦੀ ਆ, ਇਹ ਨਿੱਜੀ ਪਿਆਰ ਕਰਕੇ ਆ।
ਇੱਕ ਕਾਂਗਰਸ ਦੀ ਗੱਲ ਕੀਤੀ ਜਾਂਦੀ ਹੈ ਤੇ ਕਾਂਗਰਸ ਦੇ ਹਰ ਇੱਕ ਵਿਅਕਤੀ ਅੱਜ ਸਵਾਗਤ ਦੇ ਵਿੱਚ ਆਇਆ ਹੈ ਤੇ ਇਹਨੂੰ ਆਪਣੀ ਸਟਰੈਂਥ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਭਾਜੀ, ਸਾਰੇ ਵੇਖੋ ਆਪਣੇ ਘਰੋਂ ਨਿਕਲ ਕੇ ਆਏ। ਅੱਜ ਬੜਾ ਮਾਤਾ ਜੀ ਦਾ ਦਿਨ ਸੀ, ਜੋਤਾਂ ਸੀ, ਉਹਦੇ ਬਾਵਜੂਦ ਵੀ ਇਹਨਾਂ ਨੇ ਧਾਰਮਿਕ ਆਪਣੇ ਕਰਕੇ ਕਰਮਕਾਂਡ ਐਂਡ ਸਾਡੇ ਨਾਲ ਆ ਕੇ ਖੜੇ ਆ। ਇਹ ਸਾਡਾ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਇਹ ਪਿਆਰ ਹੈ, ਸਾਨੂੰ ਇੱਕ ਬੜੀ ਐਨਰਜੀ ਮਿਲੀ ਆ ਇਸ ਸਟਾਰਟਅਪ ਤੋਂ ਤੇ ਆਸ ਕਰਦੇ ਆ ਇਹ ਵਰਕਰ ਗਾਂਹ ਵੀ ਆਉਣ ਵਾਲੇ ਸਮੇਂ 'ਚ ਵੀ ਸਾਡੇ ਨਾਲ ਡਟ ਕੇ ਖਲੋਣਗੇ ਐਂਡ ਸਾਡੀ ਜਿੱਤ ਨਿਸ਼ਚਿਤ ਕਰਨਗੇ। ਧੰਨਵਾਦ, thank
ਤੇ ਇਹ ਸਨ ਸੁੱਖ ਔਜਲਾ ਜੀ, ਗੁਰਜੀਤ ਸਿੰਘ ਔਜਲਾ ਦੇ ਬ੍ਰਦਰ, ਜਿਨ੍ਹਾਂ ਨੇ ਦੱਸਿਆ ਕਿ ਕਾਫੀ ਜਿਹੜੀ ਗਿਣਤੀ ਦੇ ਵਿੱਚ ਜਿਹੜੇ ਕਿ ਸਮਰਥਕ ਆਏ ਹਨ, ਉਹ ਸਮਰਥਕ ਜਿਹੜੇ ਗੁਰਜੀਤ ਸਿੰਘ ਔਜਲਾ ਦੇ ਸਮਰਥਨ ਦੇ ਵਿੱਚ ਆਏ ਹਨ। ਨਾਲ ਹੀ ਨਾਲ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਿਸ ਤਰ੍ਹਾਂ ਕਿ ਕਾਂਗਰਸ ਦੇ ਹਰ ਪੱਖ ਦੇ ਹਰ ਆਗੂ ਇੱਥੇ ਮੌਜੂਦ ਹਨ, ਉਹਨਾਂ ਨੇ ਪੂਰਾ ਸਮਰਥਨ ਦਿੱਤਾ ਤੇ ਅੱਗੇ ਵੀ ਉਹਨਾਂ ਦਾ ਸਮਰਥਨ ਰਹੇਗਾ ਤੇ ਜਿੱਤ ਪੱਕੀ ਰਹੇਗੀ। ਇਹ ਜੋਸ਼ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਜੋਸ਼ ਜਿਹੜਾ ਉਹ ਉਹਨਾਂ ਲਈ ਟੌਨਿਕ ਦਾ ਕੰਮ ਕਰਦਾ ਹੈ।